ਜੇ ਇਹ ਕਹੀਏ ਕਿ ਸਾਡੇ ਪੰਜਾਬ ਲਈ, ਕੌਮ ਲਈ, ਸਮਾਜ ਲਈ, ਮੈਂ ਸਮਝਦਾ ਬੜੇ ਦੁੱਖ ਦੀ ਗੱਲ ਹੈ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ, ਧਾਰਮਿਕ ਗ੍ਰੰਥ ਸਾਹਿਬਾਨ ਦੀ ਬੇਅਦਬੀ ਲਈ ਕਾਨੂੰਨ ਬਣਵਾਉਣ ਲਈ ਲੜਾਈ ਲੜਨੀ ਪੈ ਰਹੀ ਹੈ। ਉਹ ਗੁਰੂ ਗ੍ਰੰਥ ਸਾਹਿਬ ਜਿਨ੍ਹਾਂ ਦੇ ਰੋਜ਼ ਅੱਗੇ ਅਸੀਂ ਨਤਮਸਤਕ ਹੋ ਕੇ ਆਪਣੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ ਔਰ ਮਨੁੱਖਤਾ ਦੀ ਭਲਾਈ ਲਈ ਸਰਬੱਤ ਦੇ ਭਲੇ ਦੀ ਅਰਦਾਸ ਬੇਨਤੀ ਕਰਦੇ ਹਾਂ, ਉਹਨਾਂ ਦੀ ਜੋ ਬੇਅਦਬੀਆਂ ਹੋਈਆਂ ਪਿਛਲੇ ਦੌਰ ਵਿੱਚ ਸ਼ੁਰੂ ਹੋਈਆਂ 1915-16 ਤੋਂ ਲੈ ਕੇ ਅੱਜ ਤੱਕ, ਔਰ ਕਿਸੇ ਵੀ ਦੋਸ਼ੀ ਨੂੰ ਉਹ ਢੁਕਵੀਆਂ ਸਜ਼ਾਵਾਂ ਅੱਜ ਤੱਕ ਨਹੀਂ ਮਿਲ ਸਕੀਆਂ। ਸਗੋਂ ਉਹ ਸਾਰੇ ਜੋ ਘਟਨਾਕ੍ਰਮ ਵਾਪਰਿਆ, ਉਹਦੇ ਤੇ ਰਾਜਨੀਤੀ ਹੋਈ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਬਦਲਦੀਆਂ ਗਈਆਂ। ਵੋਟਾਂ ਲੈਣ ਲਈ ਸਾਰਿਆਂ ਨੇ ਰਾਜਨੀਤੀ ਕੀਤੀ, ਵੱਡੇ ਵੱਡੇ ਦਾਅਵੇ ਕੀਤੇ, ਵਾਅਦੇ ਕੀਤੇ। ਜਿਹੜੇ ਤਾਕਤ 'ਚ ਸੀ, ਉਹਨਾਂ ਨੇ ਆਪਦੇ ਸਪਸ਼ਟੀਕਰਨ ਦਿੱਤੇ, ਜਿਹੜੇ ਆਪੋਜੀਸ਼ਨ ਨੇ, ਉਹਨਾਂ ਨੇ ਸਰਕਾਰ ਬਣਨ ਤੇ ਵੱਡੇ ਵੱਡੇ ਵਾਅਦੇ ਕਰਕੇ ਸਾਨੂੰ ਸਾਡੀਆਂ ਧਾਰਮਿਕ ਭਾਵਾਂ ਨਾਲ ਖੇਡਣ ਦਾ ਯਤਨ ਕੀਤਾ। ਪਰੰਤੂ ਤੀਜੀ ਸਰਕਾਰ ਹੋ ਗਈ, ਕਿਸੇ ਵੀ ਕਿਸਮ ਦਾ ਕੋਈ ਕਾਨੂੰਨ ਹੈ ਜਿਹੜਾ ਉਹ ਹਲੇ ਤੱਕ ਉਸ ਰੂਪ ਵਿੱਚ ਸਾਨੂੰ ਦੇਖਣ ਨੂੰ ਨਹੀਂ ਮਿਲਿਆ ਜਿਹਦੇ ਨਾਲ ਕਿਸੇ ਦੋਸ਼ੀ ਨੂੰ ਵੱਡੀਆਂ ਸਜ਼ਾਵਾਂ ਮਿਲਣ ਦਾ ਜਿਹੜਾ ਕਾਨੂੰਨ ਆ, ਉਹ ਸਾਨੂੰ ਦੇਖਣ ਨੂੰ ਮਿਲੇ। ਸੋ ਜੇ ਪੰਜਾਬ ਦੀ ਧਰਤੀ ਤੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਜਾਂ ਹੋਰ ਧਾਰਮਿਕ ਗ੍ਰੰਥਾਂ ਦੀਆਂ ਬੇਅਦਬੀਆਂ ਹੋਣ, ਤਾਂ ਮੈਂ ਸਮਝਦਾ ਇਹਦੋਂ ਮੰਦਭਾਗੀ ਕੋਈ ਗੱਲ ਹੋ ਨਹੀਂ ਸਕਦੀ। ਪੰਜਾਬ ਉਹ ਧਰਤੀ ਆ ਜਿਹਨੇ ਹਮੇਸ਼ਾ ਹਰ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕੀਤੀ। ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾ ਸ਼ਹੀਦੀ ਸਮਾਗਮਾਂ ਦਾ ਵਰ੍ਹਾ ਸ਼ੁਰੂ ਹੋ ਰਿਹਾ ਹੈ 25 ਨਵੰਬਰ ਤੋਂ। ਔਰ ਗੁਰੂ ਤੇਗ ਬਹਾਦਰ ਮਹਾਰਾਜ ਦੀ ਜੋ ਸ਼ਹਾਦਤ ਹੈ, ਉਹ ਧਰਮ ਦੀ ਰਾਖੀ ਲਈ ਹੋਈ। ਔਰ ਇੱਕ ਮਨੁੱਖਤਾ ਦੀ ਕਿਸੇ ਤੇ ਵੀ ਜਦੋਂ ਕਸ਼ਟ ਆਇਆ, ਸਿੱਖ ਕੌਮ ਹਮੇਸ਼ਾ ਖੜ੍ਹੀ ਰਹੀ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ, ਉਸ ਤੋਂ ਬਾਅਦ ਸਿੱਖ ਇਤਿਹਾਸ, ਗੁਰੂ ਇਤਿਹਾਸ, ਸਾਰਾ ਆਜ਼ਾਦੀ ਦਾ ਇਤਿਹਾਸ ਨਿਸ਼ਕਾਮ ਕੁਰਬਾਨੀਆਂ ਔਰ ਸ਼ਹਾਦਤਾਂ ਨਾਲ ਭਰਿਆ ਪਿਆ। ਸਿੱਖ ਕੌਮ ਹਮੇਸ਼ਾ ਜਿੱਥੇ ਵੀ ਵਧੀਕੀ ਹੋਈ, ਕਿਸੇ ਜਾਤ ਨਾਲ ਹੋਈ, ਕਿਸੇ ਕੌਮ ਨਾਲ ਹੋਈ, ਕਿਸੇ ਬੇਸਹਾਰਾ ਨਾਲ ਹੋਈ, ਚਾਹੇ ਕਿਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਅਸੀਂ ਆਪਦਾ ਉਹ ਜਿਹੜਾ ਸੇਵਾ ਦਾ ਰੂਪ ਹੈ ਹਮੇਸ਼ਾ ਕਾਇਮ ਰੱਖਿਆ, ਬਰਕਰਾਰ ਰੱਖਿਆ। ਦੂਜਿਆਂ ਜਾਤਾਂ, ਕੌਮਾਂ, ਮਜ਼ਹਬਾਂ ਦੇ ਦੁੱਖ ਨੂੰ ਵੰਡਾਉਣ ਲਈ ਯਤਨਸ਼ੀਲ ਰਹੇ। ਪਰੰਤੂ ਸਾਡੇ ਗੁਰੂ ਦੀ ਬੇਅਦਬੀ ਲਈ ਸਾਨੂੰ ਇੱਕ ਇੱਕ ਸਾਲ ਤੋਂ ਟਾਵਰਾਂ ਤੇ ਚੜ੍ਹ ਕੇ ਸੰਘਰਸ਼ ਕਰਨਾ ਪੈ ਰਿਹਾ। ਸਾਡੇ ਗੁਰੂ ਦੀ ਰਾਖੀ ਲਈ ਸਾਨੂੰ ਸਰਕਾਰ ਦੇ ਅੱਗੇ ਧਰਨੇ ਮੁਜ਼ਾਹਰੇ ਦੇ ਕੇ ਕਾਨੂੰਨ ਬਣਾਉਣ ਦੀ ਮੰਗ ਕਰਨੀ ਪੈ ਰਹੀ ਹੈ। ਜਿਸ ਤਰ੍ਹਾਂ ਸਰਕਾਰਾਂ 'ਚ ਬੈਠਿਆਂ ਦਾ ਗੁਰੂ ਪ੍ਰਤੀ ਕੋਈ ਅਕੀਦਾ ਹੀ ਨਹੀਂ ਹੁੰਦਾ, ਸ਼ਾਇਦ ਅਸੀਂ ਕਿਸੇ ਦੂਜੀ ਕੌਮ ਦੇ ਲੋਕਾਂ ਨੂੰ ਸੁਣਾ ਰਹੇ ਹੋਈਏ। ਸ਼ਾਇਦ ਉਹਨਾਂ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਹੈ ਕਿ ਅਸੀਂ ਵੀ ਗੁਰੂ ਗ੍ਰੰਥ ਸਾਹਿਬ ਦੇ ਪੁਜਾਰੀ ਹਾਂ ਜਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਲੋਕ ਹਾਂ। ਕੀ ਉਹਨਾਂ ਦਾ ਆਪਦਾ ਫਰਜ਼ ਨਹੀਂ ਬਣਦਾ, ਜਾਂ ਉਹਨਾਂ ਦੇ ਪਰਿਵਾਰ ਜਾਂ ਉਹਨਾਂ ਦੀਆਂ ਬੱਚੇ ਜਾਂ ਉਹਨਾਂ ਦੀ ਜ਼ਮੀਰ ਕਦੇ ਜਾਗਦੀ ਨਹੀਂ ਹੈ ਇਹਨਾਂ ਗੱਲਾਂ ਲਈ? ਸੋ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਮੈਂ ਸਮਝਦਾ ਸ਼ਰਮ ਮਹਿਸੂਸ ਕਰਨੀ ਚਾਹੀਦੀ ਹੈ ਕਿ ਤੁਸੀਂ ਆਪਦੇ ਕਾਰਜਕਾਲ ਵਿੱਚ ਕੋਈ ਐਸਾ ਕਾਰਜ ਕਰਕੇ ਜਾਓ ਜਿਹੜਾ ਤੁਹਾਡੀ ਵੀ ਗੁਰੂ ਪ੍ਰਤੀ ਸ਼ਰਧਾ ਵਧੇ, ਤੁਹਾਨੂੰ ਵੀ ਲੋਕ ਸ਼ਰਧਾ ਨਾਲ ਯਾਦ ਕਰਨ ਕਿ ਉਹ ਸਰਕਾਰ ਨੇ ਇੱਕ ਐਸਾ ਕਾਨੂੰਨ ਗੁਰੂ ਮਹਾਰਾਜ ਦੀ ਰਾਖੀ ਲਈ, ਗੁਰੂ ਮਹਾਰਾਜ ਦੀ ਅਜ਼ਮਤ ਲਈ ਬਣਾਇਆ ਸੀ, ਜਿਹਨੂੰ ਕਿ ਹਮੇਸ਼ਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਲੋਕ ਯਾਦ ਵੀ ਕਰਨ, ਕੋਈ ਐਸੀ ਜੁਰਤ ਵੀ ਨਾ ਕਰ ਸਕੇ ਕਿ ਗੁਰੂ ਮਹਾਰਾਜ ਦੀ ਬੇਅਦਬੀ ਕਰਨ ਦਾ ਕੋਈ ਉਪਰਾਲਾ ਕਰੇ। ਸੋ ਇਸ ਕਰਕੇ ਵੀਰੋ, ਅੱਜ ਸਰਬ ਧਰਮ ਦੇ ਸੰਤ ਮਹਾਂਪੁਰਸ਼ ਪਹੁੰਚੇ ਨੇ, ਹੋਰ ਸ਼ਖਸੀਅਤਾਂ ਪਹੁੰਚੀਆਂ ਨੇ। ਮੈਂ ਇਸ ਮੋਰਚੇ ਦੇ ਸੰਚਾਲਕ ਸਾਹਿਬਾਨ ਔਰ ਸਾਰੀ ਪ੍ਰਬੰਧਕ ਟੀਮ ਨੂੰ ਵੀ ਲੱਖ ਲੱਖ ਵਧਾਈ ਦਿੰਦਾ ਕਿ ਤੁਸੀਂ ਬਹੁਤ ਵੱਡਾ ਸੰਘਰਸ਼ ਲੜਿਆ। ਗੁਰੂ ਕਿਰਪਾ ਹੋਊ, ਸਿੱਖਾਂ ਦਾ ਮੋਰਚਾ ਕਦੇ ਅੱਜ ਤੱਕ ਕੋਈ ਫੇਲ ਨਹੀਂ ਹੋਇਆ। ਠੀਕ ਹੈ, ਸਾਨੂੰ ਹਮੇਸ਼ਾ ਸੰਘਰਸ਼ ਸਾਡੀ ਕਿਸਮਤ 'ਚ ਵੀ ਲਿਖਿਆ ਔਰ ਸਿੱਖ ਕੌਮ ਹਮੇਸ਼ਾ ਸੰਘਰਸ਼ਾਂ 'ਚੋਂ ਨਿਕਲ ਕੇ ਕਾਮਯਾਬ ਹੋਈ ਹੈ। ਇਹ ਤਾਂ ਗੁਰੂ ਦਾ ਕਾਰਜ ਹੈ, ਗੁਰੂ ਮਹਾਰਾਜ ਨੇ ਆਪ ਸਫਲ ਕਰਨਾ, ਇਹਦੀ ਸਫਲਤਾ ਆਪਾਂ ਨੂੰ ਮਿਲੇਗੀ। ਪਰੰਤੂ ਸਰਕਾਰਾਂ ਲਈ ਜੋ ਇਹ ਇੰਨਾ ਸਮਾਂ ਲੱਗਿਆ, ਇਹਦੀ ਜਿੰਨੀ ਨਿੰਦਿਆ ਕੀਤੀ ਜਾਵੇ ਥੋੜ੍ਹੀ ਹੈ। ਹੁਣ ਇਹਨੂੰ ਕਮੇਟੀਆਂ 'ਚ ਪਾ ਕੇ ਇਹਦੀ ਘੋਖ ਪੜਤਾਲ ਦੀ ਬਜਾਏ ਸਿੱਧੇ ਰੂਪ ਵਿੱਚ ਇੱਕ ਐਸਾ ਕਾਨੂੰਨ ਲਿਆਂਦਾ ਜਾਵੇ ਤਾਂ ਕਿ ਜੋ ਸੰਘਰਸ਼ ਸਰਦਾਰ ਗੁਰਜੀਤ ਸਿੰਘ ਨੇ ਕੀਤਾ, ਉਹ ਵੀ ਹਮੇਸ਼ਾ ਯਾਦਗਾਰੀ ਬਣਿਆ ਰਹੇਗਾ ਕਿ ਉਹਨਾਂ ਦੀ ਇਹ ਕੁਰਬਾਨੀ, ਸੇਵਾ, ਗੁਰੂ ਗ੍ਰੰਥ ਸਾਹਿਬ ਦੀ ਅਜ਼ਮਤ ਔਰ ਰਾਖੀ ਲਈ ਜੋ ਉਹਨਾਂ ਨੇ ਕੀਤੀ ਹੈ, ਉਹਦੀ ਵੀ ਮੈਂ ਸਮਝਦਾ ਜਿੰਨੀ ਸ਼ਲਾਘਾ ਕੀਤੀ ਜਾਵੇ ਥੋੜ੍ਹੀ ਹੈ। ਔਰ ਸਾਰੀਆਂ ਪੰਥਕ ਧਿਰਾਂ, ਸੰਸਥਾਵਾਂ, ਸਰਬ ਧਰਮ ਦੇ ਆਗੂ ਸਾਹਿਬਾਨ, ਆਪਾਂ ਇਸ ਕਾਰਜ ਲਈ ਸਹਿਯੋਗ ਕਰੀਏ, ਕਿਉਂਕਿ ਗੁਰੂ ਗ੍ਰੰਥ ਸਾਹਿਬ ਕਿਸੇ ਵਿਅਕਤੀ ਵਿਸ਼ੇਸ਼ ਦੇ ਗੁਰੂ ਨਹੀਂ ਹਨ, ਉਹ ਸਮੁੱਚੀ ਮਨੁੱਖਤਾ ਦੇ ਗੁਰੂ ਨੇ। ਸਮੁੱਚੀ ਮਨੁੱਖਤਾ ਲਈ ਉਪਦੇਸ਼ ਹੈ, ਚੌ ਵਰਨਾਂ ਕੋ ਸਾਂਝਾ ਉਪਦੇਸ਼ ਹੈ। ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉਸ ਕਾਰਜ ਵਿੱਚ ਯੋਗਦਾਨ ਪਾਈਏ। ਮੈਂ ਫੇਰ ਇੱਕ ਵਾਰ ਪ੍ਰਬੰਧਕ ਵੀਰਾਂ ਦਾ ਕੋਟਨ ਕੋਟ ਧੰਨਵਾਦ ਕਰਦਾ ਔਰ ਸਾਡੀ ਪਾਰਟੀ ਵੱਲੋਂ ਜਿੱਥੇ ਪੂਰਨ ਰੂਪ ਵਿੱਚ ਸਹਿਯੋਗ ਦਿਵਾਉਣਾ, ਉੱਥੇ ਬੀਬਾ ਸਤਵੰਤ ਕੌਰ ਜੀ, ਉਹਨਾਂ ਨੇ ਵੀ ਆਉਣਾ ਸੀ, ਉਹਨਾਂ ਨੂੰ ਅੜਿੱਕਾ ਲੱਗਿਆ। ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਵੀ ਮੈਨੂੰ ਕਿਹਾ ਔਰ ਮੈਂ ਸਾਰੀ ਪਾਰਟੀ ਦੀ ਹਾਜ਼ਰੀ ਲਵਾਉਂਦਾ ਹੋਇਆ ਪੂਰਨ ਰੂਪ ਵਿੱਚ ਵਿਸ਼ਵਾਸ ਦਿਵਾਉਣਾ ਸਾਡੇ ਪ੍ਰਬੰਧਕ ਵੀਰਾਂ ਨੂੰ ਕਿ ਅੱਗੇ ਤੋਂ ਜਿਸ ਤਰ੍ਹਾਂ ਦਾ ਵੀ ਕੋਈ ਕਾਰਜ ਪ੍ਰੋਗਰਾਮ ਲਿਖਿਆ ਜਾਏਗਾ, ਉਹਦੇ ਵਿੱਚ ਪੂਰਨ ਸਹਿਯੋਗ ਵੀ ਕਰਾਂਗੇ।